ਇਹਨਾਂ ਦੇ ਪੈਸੇ ਵੀ ਮੁੜਵਾਏ ਸੀ ਭਾਨਾ ਸਿੱਧੂ ਨੇ ਔਰ ਕੋਈ ਪੈਸਾ ਵਿੱਚੋਂ ਨਹੀਂ ਸੀ ਲਿਆ।
ਅਸੀਂ ਆਪਣੇ ਪੰਜਾਬ 'ਚ ਹੀ ਨਹੀਂ ਘੁੰਮ ਪਾ ਰਹੇ, ਇੰਨਾ ਡਰਾਵਨਾ ਮਾਹੌਲ ਹੋ ਗਿਆ। ਮੈਂ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹੁੰਦੀ ਆ ਕਿ ਤੁਹਾਨੂੰ ਲੜਨਾ ਹੁਣ ਬੰਦ ਹੈ। ਅੱਜ ਧਰਨਾ ਨਹੀਂ ਲੱਗਿਆ, 2 ਦਿਨ ਪਹਿਲਾਂ ਵੀ ਨਹੀਂ ਲੱਗ ਪਾਇਆ, ਉਧਰੋਂ ਵੀ ਚੁਕਾ ਦਿੱਤੇ ਗਏ, ਅੱਜ ਵੀ ਚੁਕਾ ਦਿੱਤਾ। ਮਤਲਬ ਸਰਕਾਰ ਜੋ ਚਾਹੇ ਉਹ ਕਰ ਸਕਦੀ ਹੈ, ਉਹਦੇ ਕੋਲ ਪਾਵਰ ਹੈ, ਪਰ ਜਦੋਂ ਕਰਨ ਦੀ ਵਾਰੀ ਆਉਂਦੀ ਹੈ ਉਦੋਂ ਜਾਂ ਤਾਂ ਦਿੱਲੀ ਤੇ ਪਾ ਦਿੰਦੇ ਆ ਜਾਂ ਮੋਦੀ ਤੇ ਪਾ ਦਿੰਦੇ ਆ। ਤੇ ਅੱਜ ਤੁਸੀਂ ਇਹ ਦਿਖਾ ਰਹੇ ਹੋ ਕਿ ਤੁਸੀਂ ਆਪ ਹੀ ਪੰਜਾਬ ਲਈ ਨਹੀਂ ਖੜ ਰਹੇ, ਨਹੀਂ ਤਾਂ ਤੁਸੀਂ ਯੂਥ ਤੋਂ ਨਸ਼ਾ ਛੁਡਵਾ ਸਕਦੇ ਸੀ, ਤੁਸੀਂ ਬਹੁਤ ਕੁਝ ਕਰ ਸਕਦੇ ਸੀ। ਇਹ ਕੰਮ ਜੋ ਅੱਜ ਭਾਨਾ ਸਿੱਧੂ ਨੇ ਕੀਤਾ, ਇਹ ਕੰਮ ਵੀ ਤੁਸੀਂ ਕਰ ਸਕਦੇ ਸੀ, ਪਰ ਤੁਸੀਂ ਨਹੀਂ ਕੀਤਾ। ਸਾਨੂੰ ਪ੍ਰੂਫ ਦੇਣ ਕਿ ਉਸ ਇਨਸਾਨ ਨੂੰ ਕਿਵੇਂ ਅੰਦਰ ਕਰ ਦਿੱਤਾ। ਉਹ ਏਜੰਟਸ ਦਾ ਬੈਕਗ੍ਰਾਉਂਡ ਚੈੱਕ ਕਰਨ ਕਿ ਉਹਦੇ ਕੋਲ ਲਾਇਸੈਂਸ ਹੈ। ਪੰਜਾਬ 'ਚ ਲੋਕ ਬਿਨਾਂ ਲਾਇਸੈਂਸ ਤੋਂ ਖੋਲ ਕੇ ਬੈਠੇ ਇਮੀਗ੍ਰੇਸ਼ਨ ਆਫਿਸ ਇੰਨੇ ਈਜ਼ੀਲੀ ਬਿਨਾਂ ਡਰ ਤੋਂ, ਕਿ ਇਹ ਸਰਕਾਰ ਨੂੰ ਨਜ਼ਰ ਨਹੀਂ ਆ ਰਿਹਾ? ਉਹਨਾਂ ਤੇ ਕਾਰਵਾਈ ਨਹੀਂ ਹੋ ਰਹੀ।
ਅੱਜ ਦੇ ਦਿਨ ਭਾਨਾ ਸਿੱਧੂ ਦੀ ਰਿਹਾਈ ਦੇ ਲਈ ਕਿ ਬਿਨਾਂ ਜ਼ਮਾਨਤ ਤੋਂ ਰਿਹਾਈ ਕਰਾਵਾਂਗੇ, ਲੋਕ ਵੱਖੋ ਵੱਖਰੀਆਂ ਥਾਵਾਂ ਤੋਂ ਆਏ। ਇਹ ਜੋ ਸਾਡੇ ਨਾਲ ਖੜੇ ਨੇ, ਇਹਨਾਂ ਦਾ ਨਾਮ ਸਿਮਰਨ ਹੈ। ਇਹਨਾਂ ਦੇ ਪੈਸੇ ਵੀ ਮੁੜਵਾਏ ਸੀ ਭਾਨਾ ਸਿੱਧੂ ਨੇ ਔਰ ਕੋਈ ਪੈਸਾ ਵਿੱਚੋਂ ਨਹੀਂ ਸੀ ਲਿਆ। ਇਹ ਇੱਥੇ ਪੁੱਜੇ ਨੇ ਤਾਂ ਇਹਨਾਂ ਨੂੰ ਰਾਹ ਵਿੱਚ ਕਿੱਥੇ ਕਿੱਥੇ ਰੋਕਿਆ ਗਿਆ ਕਿ ਨਹੀਂ ਰੋਕਿਆ ਗਿਆ ਤੇ ਅੱਗੇ ਜੋ ਸੰਗਰੂਰ ਦੇ ਵਿੱਚ ਮਾਹੌਲ ਬਣਿਆ ਹੋਇਆ, ਉਹ ਸਾਰੀਆਂ ਗੱਲਾਂ ਇਹਨਾਂ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਆ ਤੁਸੀਂ ਪਹਿਲਾਂ ਵੀ ਕੋਟ ਦੁੰਨੇ ਪਿੰਡ ਪੁੱਜੇ ਸੀ, ਉੱਥੇ ਵੀ ਭਾਸ਼ਣ ਦਿੱਤਾ ਕਿ ਭਾਨਾ ਸਿੱਧੂ ਨੇ ਸਾਡੇ ਲਈ ਕੀ ਕੀਤਾ। ਅੱਜ ਦੇ ਦਿਨ ਨੂੰ ਕਿਵੇਂ ਦੇਖਦੇ ਹੋ, ਜਿਸ ਤਰ੍ਹਾਂ ਦੀ ਇਨਫੋਰਮੇਸ਼ਨ ਆ ਰਹੀ ਹੈ ਇੰਟਰਨੈਟ ਦੇ ਜ਼ਰੀਏ?
ਅੱਜ ਅਸੀਂ ਸੋਚਿਆ ਸੀਗਾ ਕਿ ਜਿੱਦਾਂ ਸਾਰਿਆਂ ਨੂੰ ਪਤਾ ਹੈ ਕਿ 10 ਵਜੇ ਪਹੁੰਚਣਾ ਸੀਗਾ ਸੰਗਰੂਰ, ਤੇ ਪਹਿਲਾਂ ਇੱਧਰ ਨਾਕਾ ਲੱਗਿਆ ਹੋਇਆ ਸੀਗਾ। ਉਸ ਤੋਂ ਬਾਅਦ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਅੱਗੇ ਵੀ ਨਾਕੇ ਲੱਗੇ ਹੋਏ ਆ, ਅਗਰ ਅਸੀਂ ਦੱਸਤਾ ਵੀ ਅਸੀਂ ਉੱਥੇ ਜਾ ਰਹੇ ਹਾਂ ਤਾਂ ਸਾਨੂੰ ਜਾਣ ਵੀ ਨਹੀਂ ਦੇਣਗੇ। ਤੇ ਬਹੁਤ ਸਾਰੇ ਲੋਕਾਂ ਨੂੰ ਰਸਤੇ ਤੋਂ ਹੀ ਚੱਕ ਲਿਆ ਗਿਆ ਹੈ। ਤੇ ਮੈਂ ਹੈਰਾਨ ਆ ਕਿ ਅਸੀਂ ਆਪਣੀ ਆਵਾਜ਼ ਵੀ ਨਹੀਂ ਚੱਕ ਸਕਦੇ, ਇੰਨਾ ਡਰਾਵਨਾ ਮਾਹੌਲ ਹੋ ਗਿਆ ਨਾ, ਮਤਲਬ ਕਿ ਅਸੀਂ ਮਤਲਬ ਡੈਮੋਕ੍ਰੇਸੀ ਤੋਂ ਬਹੁਤ ਦੂਰ ਹੋ ਗਏ ਆ, ਅਸੀਂ ਆਪਣੇ ਹੱਕ ਦੀ ਗੱਲ ਵੀ ਨਹੀਂ ਬੋਲ ਸਕਦੇ। ਤੇ ਸਾਨੂੰ ਇਹ ਵੀ ਪਤਾ ਹੈ ਕਿ ਅੱਗੇ ਹੁਣ ਲੋਕ ਇਕੱਠ ਨਹੀਂ ਹੋ ਰਿਹਾ, ਤੇ ਹੁਣ ਸਮਝ ਨਹੀਂ ਆ ਰਿਹਾ ਕਿ ਮਤਲਬ ਕਿੱਦਾਂ ਅਸੀਂ ਆਪਣੀ ਗੱਲ ਕਿੱਦਾਂ ਰੱਖ ਸਕਦੇ ਹਾਂ, ਕਿੱਦਾਂ ਅਸੀਂ ਲੜ ਸਕਦੇ ਹਾਂ ਉਸ ਇਨਸਾਨ ਲਈ ਜਿਹੜਾ ਇੱਕ ਇਨਸਾਨ ਸਾਰਿਆਂ ਲਈ ਲੜਿਆ ਹੈਗਾ। ਅੱਜ ਉਹਦੇ ਲਈ ਲੜਨਾ ਬਹੁਤ ਮੁਸ਼ਕਿਲ ਹੋ ਰਿਹਾ। ਸਮਝ ਨਹੀਂ ਆ ਰਿਹਾ ਕਿ ਕਿੱਦਾਂ ਉਹ ਚੀਜ਼ ਉੱਥੇ ਤੱਕ ਪਹੁੰਚੂਗੀ।
ਸੰਗਰੂਰ ਤਾਂ aam aadmi party ਵਾਲੇ ਕਹਿੰਦੇ ਸਾਡੀ ਸਿਆਸਤ ਦੀ ਰਾਜਧਾਨੀ ਹੈ, ਇੱਥੋਂ ਹੀ ਐਮਪੀ ਬਣਦੇ ਰਹੇ ਮੁੱਖ ਮੰਤਰੀ ਸਾਹਿਬ ਵੀ ਪਹਿਲਾਂ। ਉਹ ਕਹਿੰਦੇ ਮੈਂ ਇਮੀਗ੍ਰੇਸ਼ਨ ਏਜੰਟਾਂ ਦੇ ਖਿਲਾਫ ਸਭ ਤੋਂ ਵੱਧ ਮੈਂ ਬੋਲਿਆ, ਤੇ ਤੁਸੀਂ ਹੁਣ ਲੱਤਾਂ ਬਾਹਾਂ ਥੋੜੀ ਤੋੜੋਗੇ ਇਮੀਗ੍ਰੇਸ਼ਨ ਵਾਲਿਆਂ ਦੀਆਂ, ਕਾਨੂੰਨ ਦੇ ਹਿਸਾਬ ਨਾਲ ਕੰਮ ਕਰਾਂਗੇ।
ਮੈਂ ਦੇਖੀ ਉਹਨਾਂ ਦੀ ਉਹ ਇੰਟਰਵਿਊ, ਮੈਂ ਸੁਣੀ ਹੈ, ਭਾਸ਼ਣ ਉਹ ਦੇਖਿਆ ਮੈਂ ਉਹਨਾਂ ਦਾ। ਤੇ ਬੇਸਿਕਲੀ ਮੈਂ ਉਹਨਾਂ ਨੂੰ ਇੱਕ ਗੱਲ, ਮੈਂ ਹੈਰਾਨ ਉਹਨਾਂ ਦੀ ਗੱਲ ਤੇ ਕਿ ਉਹ ਬੋਲਦੇ ਆ ਕਿ ਮੈਂ ਇਸ ਮੁੱਦਾ ਚੱਕਿਆ ਸੀਗਾ। ਉਹਨਾਂ ਨੇ ਬਹੁਤ ਸਾਰੇ ਮੁੱਦੇ ਚੱਕੇ ਸੀ, ਇੱਕ ਮੁੱਦਾ ਨਹੀਂ ਸੀ ਚੱਕਿਆ ਉਹਨਾਂ ਨੇ। ਔਰ ਉਹ ਅਨਸ਼ਨ ਤੇ ਵੀ ਬਹਿੰਦੇ ਰਹੇ ਆ ਬਹੁਤ ਸਾਰੀ ਚੀਜ਼ਾਂ ਨੂੰ, ਉਹਨਾਂ ਨੂੰ ਪੂਰੇ ਰਾਈਟ ਮਿਲਿਆ ਨਾ। ਉਹ ਸਰਕਾਰ ਆ ਜਿਹੜੀ ਉਸ ਟਾਈਮ ਪ੍ਰੈਜ਼ੈਂਟ ਸਰਕਾਰ ਸੀ, ਉਹਨਾਂ ਦੇ ਖਿਲਾਫ ਲੜੇ ਆ, ਔਰ ਪ੍ਰੈਜ਼ੈਂਟ ਸਰਕਾਰਾਂ ਨੇ ਉਹਨਾਂ ਦੇ ਅਨਸ਼ਨ ਨਹੀਂ ਰੋਕਿਆ।
ਪਰ ਅੱਜ ਅਨਸ਼ਨ ਰੋਕ ਰਹੇ ਨੇ। ਜੇ ਇਹਨਾਂ ਨੇ ਮੁੱਦੇ ਚੱਕੇ ਆ, ਮੈਂ ਉਹਨਾਂ ਦੀ ਪੋਸਟ ਤੇ ਕਮੈਂਟ ਵੀ ਕੀਤਾ ਸੀਗਾ, ਮੈਂ ਉਹੀ ਚੀਜ਼ ਰਿਪੀਟ ਕਰੂੰਗੀ ਕਿ ਜਦੋਂ ਆਪਾਂ ਕੇਸ ਲੜਦੇ ਆ ਨਾ, ਤਾਂ ਇੱਕ ਇਨਸਾਨ ਦੀ ਅੱਧੀ ਉਮਰ ਨਿਕਲ ਜਾਂਦੀ ਹੈ ਇੱਕ ਕੇਸ ਲੜਨ 'ਚ, ਪਰ ਸੁਣਵਾਈ ਨਹੀਂ ਹੁੰਦੀ। ਅਲੱਗ ਅਲੱਗ ਤਰੀਕਾਂ ਮਿਲਦੀਆਂ ਰਹਿੰਦੀਆਂ ਨੇ ਕਿ ਅਗਲੀ ਤਰੀਕ ਤੇ ਆਇਓ, ਅਗਲੀ ਤਰੀਕ ਤੇ ਆਇਓ। ਔਰ ਦੂਜੀ ਗੱਲ ਇਹ ਕਿ ਜਿਹੜਾ ਭਾਨਾ ਸਿੱਧੂ ਸੀਗਾ, ਉਹ ਸਿਰਫ ਅਨਸ਼ਨ ਕਰਦਾ ਸੀਗਾ ਉੱਥੇ, ਮਤਲਬ ਧਰਨਾ ਲਾਉਂਦਾ ਸੀ, ਹੋਰ ਕੁਝ ਨਹੀਂ ਕਰਦਾ ਸੀ। ਉਹ ਇਨਸਾਨ ਉਹ ਸੱਚੀ ਕੋਈ ਲੜ ਨਹੀਂ ਸੀ ਰਿਹਾ, ਕਿਸੇ ਦੀ ਲੱਤਾਂ ਬਾਹਾਂ ਨਹੀਂ ਸੀ ਤੋੜ ਰਿਹਾ। ਉਹ ਇਨਸਾਨ ਉਹ ਡਰਾਵਾ ਦਿੰਦਾ ਸੀ ਇਹ ਗੱਲ ਦਾ ਕਿ ਅਗਰ ਤੁਸੀਂ ਮਤਲਬ ਸਹੀ ਨਹੀਂ, ਇਨਸਾਫ ਨਹੀਂ ਕਰੋਗੇ, ਬੰਦੇ ਦਾ ਜਿਹੜਾ ਬਣਦਾ ਪੈਸਾ ਉਹ ਨਹੀਂ ਵਾਪਸ ਕਰੋਗੇ, ਤਾਂ ਅਸੀਂ ਧਰਨਾ ਲਾ ਕੇ ਬੈਠਾਂਗੇ। ਉਹਨਾਂ ਦੀ ਇਹ ਗੱਲ ਹੁੰਦੀ ਸੀ। ਉਹ ਇਹ ਨਹੀਂ ਸੀ ਕਰਦੇ ਕਿ ਅਸੀਂ ਏਜੰਟਾਂ ਨੂੰ ਮਾਰਨ ਲੱਗ ਜਾਂਗੇ ਜਾਂ ਕੁਝ ਗਲਤ ਤਾਂ ਕੁਝ ਕੀਤਾ ਹੀ ਨਹੀਂ ਸੀਗਾ। ਫੋਨ ਕਰਦੇ ਸੀ, ਬੋਲਦੇ ਸੀਗੇ ਵੀ ਆਸਾਨੀ ਨਾਲ ਪੈਸਾ ਦੇ ਦਿਓ, ਨਹੀਂ ਤਾਂ ਅਸੀਂ ਧਰਨਾ ਲਾ ਕੇ ਬੈਠਾਂਗੇ। ਏਜੰਟਾਂ ਨੂੰ ਡਰ ਹੁੰਦਾ ਸੀ ਕਿ ਸਾਡਾ ਨਾਮ ਖਰਾਬ ਕਰ ਦੇਣਗੇ, ਸਾਨੂੰ ਸਾਡੀ ਕਮਾਈ ਨਹੀਂ ਹੋਊਗੀ, ਅਸੀਂ ਮੋਟਾ ਪੈਸਾ ਲੁੱਟਾਂਗੇ ਕਿੱਥੋਂ ਜੇ ਸਾਡਾ ਨਾਮ ਬਰਬਾਦ ਹੋ ਗਿਆ, ਹੈ ਨਾ। ਉਹ ਤਾਂ ਐਡਸ ਲਗਾਉਂਦੇ ਨੇ, ਜੇ ਉਹਨਾਂ ਦਾ ਨਾਮ ਖਰਾਬ ਹੋ ਗਿਆ ਤਾਂ ਕਰਕੇ ਉਹ ਪੈਸੇ ਵਾਪਸ ਕਰਦੇ ਸੀ ਕਿ ਇਹਦੇ 'ਚ ਕੋਈ ਇਹ ਤਾਂ ਹੈ ਨਹੀਂ ਕਿ ਉਹ ਲੱਤਾਂ ਬਾਹਾਂ ਤੋੜਦੇ ਸੀ। ਔਰ ਦੂਜੀ ਗੱਲ ਇਹ ਕਿ ਜਦੋਂ ਤੱਕ ਸੀਐਮ ਨਹੀਂ ਬਣੇ, ਉਦੋਂ ਤੱਕ ਉਹ ਲੜਦੇ ਰਹੇ ਆ, ਹਰ ਇੱਕ ਮੁੱਦੇ ਤੇ ਲੜਦੇ ਰਹੇ ਆ, ਹਰ ਇੱਕ ਗੱਲ ਚੱਕੀ ਹੈ ਉਹਨਾਂ ਨੇ, ਉਹ ਚੱਕੀ ਹੈ ਤਾਂ ਕਰਕੇ ਸਾਨੂੰ ਉਹਨਾਂ ਤੇ ਯਕੀਨ ਸੀਗਾ ਕਿ ਉਹ ਕੁਝ ਅੱਛਾ ਕਰਨਗੇ। ਬਟ ਜਿੱਦਾਂ ਹੀ ਉਹ ਸੀਐਮ ਬਣ ਗਏ, ਅੱਜ ਉਹ ਤਾਂ ਕਹਿੰਦੇ ਨੇ ਵੀ ਕੋਈ ਗੱਲ ਬੋਲੇ ਹੀ ਨਾ, ਜਿੱਦਾਂ ਇੱਕ ਹੋਰ ਕਿਸੇ ਵੀ ਰਾਜਨੀਤੀ 'ਚ ਨਹੀਂ ਹੋਇਆ। ਮਤਲਬ ਇਹ ਆਪਾਂ ਦੇਖਿਆ ਜਾਏ ਤਾਂ ਅਕਾਲੀ ਵੇਲੇ ਵੀ ਨਹੀਂ ਐਦਾਂ ਹੋਇਆ, ਕਾਂਗਰਸ ਵੇਲੇ ਵੀ ਐਦਾਂ ਨਹੀਂ ਹੋਇਆ, ਮੋਦੀ ਵੇਲੇ ਸ਼ੁਰੂ ਹੋਇਆ ਤੇ ਹੁਣ ਇਹਨਾਂ ਨੇ ਹਾਈਪ ਹੀ ਚੱਕ ਦਿੱਤੀ। ਮਤਲਬ ਹੁਣ ਤਾਂ ਇਹ ਕਹਿੰਦੇ ਆ ਕਿ ਇੱਕ ਨਾਰਮਲ ਇਨਸਾਨ ਆਪਣੀ ਗੱਲ ਬੋਲ ਵੀ ਨਹੀਂ ਸਕਦਾ। ਉਸ ਤੋਂ ਪਹਿਲਾਂ ਹੀ ਉਹ ਇੰਨਾ ਮਤਲਬ ਪੂਰਾ ਇੰਤਜ਼ਾਮ ਕਰਕੇ ਰੱਖਦੇ ਆ ਕਿ ਇਨਸਾਨ ਉੱਥੇ ਤੱਕ ਪਹੁੰਚੇ ਹੀ ਨਾ, ਉੱਥੇ ਧਰਨਾ ਲੱਗੇ ਹੀ ਨਾ, ਇਕੱਠ ਹੋਵੇ ਹੀ ਨਾ। ਔਰ ਜਦ ਕਿ ਸਿਰਫ ਇਹ ਧਰਨਾ ਲੱਗਣਾ ਸੀ, ਕੋਈ ਲੜ ਨਹੀਂ ਸੀ ਰਿਹਾ ਉੱਥੇ, ਕੋਈ ਚੀਜ਼ਾਂ ਨਹੀਂ ਟੁੱਟੀਆਂ, ਕੋਈ ਮਾਰਪੀਟ ਨਹੀਂ ਹੋਈ, ਕੋਈ ਕੁਝ ਗਲਤ ਨਹੀਂ ਹੋਇਆ, ਸਿਰਫ ਧਰਨਾ ਲਗਾ ਕੇ ਪ੍ਰੋਟੈਸਟ ਕਰਨਾ ਸੀ ਲੋਕਾਂ ਨੇ, ਉਹ ਪ੍ਰੋਟੈਸਟ ਕਰਨ ਦਾ ਹੱਕ ਤੱਕ ਉਹਨਾਂ ਨੇ ਲੈ ਲਿਆ। ਇਹ ਕਿੰਨੀ ਗਲਤ ਗੱਲ ਹੈ।
ਤੁਸੀਂ ਜਿਵੇਂ ਕਿਹਾ ਕਿ ਪ੍ਰੋਟੈਸਟ ਕਰਨਾ ਸਾਡਾ ਹੱਕ ਹੈ, ਉਹ ਵੀ ਖੋਇਆ ਜਾ ਰਿਹਾ ਹੈ। ਤਾਂ ਜਿਵੇਂ ਬਾਕੀ ਆਗੂਆਂ ਨੂੰ ਕਈ ਜਿਨ੍ਹਾਂ ਨੇ ਉੱਥੇ ਭਾਸ਼ਣ ਦੇਣੇ ਸੀ, ਚਾਹੇ ਉਹਦੇ ਵਿੱਚ ਭਾਨਾ ਸਿੱਧੂ ਦੇ ਪੁਰਾਣੇ ਸਾਥੀ ਹੋਣ ਜਾਂ ਕਿਸਾਨ ਜਥੇਬੰਦੀਆਂ ਜਿਹੜੀਆਂ ਹਮਾਇਤ ਤੇ ਆਈਆਂ, ਉਹਨਾਂ ਨੂੰ ਘਰਾਂ 'ਚ ਡੱਕਿਆ ਗਿਆ। ਜਦੋਂ ਤੁਸੀਂ ਚੰਡੀਗੜ੍ਹ ਤੋਂ ਸੰਗਰੂਰ ਆਏ ਤਾਂ ਤੁਹਾਨੂੰ ਕਿਤੇ ਮਨ ਦੇ ਵਿੱਚ ਬਣਿਆ ਰਿਹਾ ਕਿ ਪੁਲਿਸ ਅੱਗੇ ਕਿੱਥੇ ਕਿੱਥੇ ਰੋਕੇਗੀ?
ਆਬਵੀਅਸ ਜੀ ਗੱਲ ਹੈ ਕਿ ਹੁਣ ਅਸੀਂ ਨਿਕਲੇ ਆ, ਸਾਰਿਆਂ ਨੂੰ ਪਤਾ ਹੈ ਕਿ ਅਸੀਂ ਥੋੜਾ ਅਲਰਟ ਵੀ ਸੀ ਕਿ ਐਵੇਂ ਹੋ ਸਕਦਾ ਹੈ ਕਿ ਪੁਲਿਸ ਰਸਤੇ 'ਚ ਰੋਕ ਵੀ ਸਕਦੀ ਹੈ। ਹੁਣ ਅਸੀਂ ਅੱਗੇ ਵੱਧ ਕੇ ਬੋਲ ਰਹੇ ਹਾਂ, ਮੇਬੀ ਪੁਲਿਸ ਇਹ ਡਰ ਹੈ ਹਰ ਇੱਕ ਇਨਸਾਨ ਦੇ ਅੰਦਰ ਕਿ ਜੇ ਅਸੀਂ ਲਾਈਮਲਾਈਟ 'ਚ ਆ ਗਏ ਕਿਤੇ ਸਾਨੂੰ ਵੀ ਅੰਦਰ ਕਰਤਾ ਜਾਊਗਾ, ਇਹ ਹੋ ਸਕਦਾ। ਬਟ ਇਹ ਦੇਖਿਆ ਜਾਏ ਤਾਂ ਕਿ ਮੈਂ ਇੱਕ ਨਾਰਮਲ ਇਨਸਾਨ ਆ, ਮੈਂ ਪੋਲੀਟੀਸ਼ੀਅਨ ਨਹੀਂ ਆ, ਠੀਕ ਹੈ, ਮੇਰਾ ਕੋਈ ਕ੍ਰਾਈਮ ਨਹੀਂ ਹੈ, ਕੋਈ ਡਾਟਾ ਨਹੀਂ ਹੈ, ਬਟ ਅਗਰ ਫਿਰ ਵੀ ਅੱਜ ਮੈਂ ਹੱਕ ਲਈ ਬੋਲ ਰਹੀ ਹਾਂ, ਸਾਨੂੰ ਉੱਥੇ ਪਹੁੰਚਣ ਨਹੀਂ ਦਿੱਤਾ ਜਾ ਰਿਹਾ। ਜੇ ਫਿਰ ਵੀ ਉਹਨਾਂ ਨੇ ਜੇ ਅੰਦਰ ਕਰਨਾ ਹੋਇਆ ਤਾਂ ਅੱਜ ਉਹਨਾਂ ਕੋਲ ਤਰੀਕਾ ਹੈ ਕਿ ਉਹ ਝੂਠਾ ਕੇਸ ਪਾ ਕੇ ਬੰਦੇ ਨੂੰ ਅੰਦਰ ਕਰ ਦਿੰਦੇ ਆ। ਤੇ ਇਹ ਹੈਰਾਨਗੀ ਦੀ ਗੱਲ ਹੈ ਕਿ ਲੋਕ ਲਾਈਮਲਾਈਟ 'ਚ ਤਾਂ ਆਣਗੇ ਹੀ ਨਾ, ਜਦੋਂ ਇਕੱਠੇ ਹੋਣ ਹੀ ਨਹੀਂ ਦੇ ਰਹੇ। ਜਦੋਂ ਸਾਰਿਆਂ ਦੀ ਆਵਾਜ਼ ਇੱਕ ਹੋ ਗਈ, ਭਾਨੇ ਸਿੱਧੂ ਵਰਗੀ ਸਾਰੀ ਆਵਾਜ਼ ਹੋ ਗਈ, ਤੇ ਭਾਨਾ ਸਿੱਧੂ ਅਲੱਗ ਨਜ਼ਰ ਨਹੀਂ ਆਏਗਾ। ਬਟ ਗੱਲ ਇਹ ਹੈ ਕਿ ਲੋਕ ਜਾਗਰੂਕ ਨਹੀਂ ਹੋ ਪਾ ਰਹੇ। ਕਿਉਂ? ਕਿਉਂਕਿ ਅੱਜ ਕਿਸੇ ਨੂੰ ਪਤਾ ਹੀ ਨਹੀਂ ਹੈ, ਕਿਸੇ ਨੂੰ ਪਤਾ ਹੀ ਨਹੀਂ ਲੱਗਣ ਦੇ ਰਹੇ ਕਿ ਐਕਚੁਅਲ ਦੇ ਵਿੱਚ ਕੀ ਹੋ ਕੀ ਰਿਹਾ। ਇਹ ਕੋਸ਼ਿਸ਼ ਕਰ ਰਹੇ ਕਿ 10 ਦਿਨਾਂ 'ਚ ਇਹ ਮੁੱਦਾ ਹੈ ਜਿਹੜਾ ਉਹ ਬੰਦ ਹੋ ਜਾਏਗਾ।
ਕੁਝ ਗਿਣਤੀ ਦੇ ਚੈਨਲਾਂ ਦੇ ਜ਼ਰੀਏ ਜੇ ਆਵਾਜ਼ ਆ ਵੀ ਰਹੀ ਹੈ, ਤੇ ਅੱਜ ਇਹ ਵੀ ਤਾਂ ਸਭ ਨੂੰ ਪਤਾ ਲੱਗ ਗਿਆ ਨਾ ਕਿ ਪੱਤਰਕਾਰਾਂ ਨੂੰ ਤੱਕ ਨੂੰ ਨਜ਼ਰਬੰਦ ਕੀਤਾ ਗਿਆ।
ਬਹੁਤ ਸਾਰੇ ਲੋਕ ਹੈ ਜਿਨ੍ਹਾਂ ਦਾ ਆਪਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਉਹ ਇਸ ਟਾਈਮ ਕਿੱਥੇ ਹੈ। ਜਿਨ੍ਹਾਂ ਨੂੰ ਅਸੀਂ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ ਵੀ ਤੁਸੀਂ ਪਹੁੰਚ ਗਏ ਜਾਂ ਕੁਝ, ਉਹਨਾਂ ਦਾ ਕਾਲ ਹੀ ਨਹੀਂ ਲੱਗ ਰਿਹਾ। ਸ਼ਾਮ ਤੱਕ ਪਤਾ ਲੱਗੇਗਾ ਕਿ ਕਿੰਨੇ ਲੋਕ ਐਟਲੀਸਟ ਵੀ ਉਹਨਾਂ ਦੇ ਅਰੈਸਟ 'ਚ ਹੋ ਗਏ ਹੈ ਜਾਂ ਫਿਰ ਉਹ ਲੋਕ ਬਾਹਰ ਹੈ। ਹਜੇ ਕਿਸੇ ਨੂੰ ਕੁਝ ਨਹੀਂ ਪਤਾ। ਅਜੇ ਅਸੀਂ ਪਹੁੰਚਣਾ ਸੀਗਾ, ਬਟ ਨਾਕੇ ਬਹੁਤ ਜ਼ਿਆਦਾ ਲੱਗੇ ਹੋਏ ਆ, ਅਸੀਂ ਅਜੇ ਰਸਤੇ 'ਚ ਹੀ ਹਾਂ। ਬਟ ਇਹ ਬਹੁਤ ਬੁਰਾ ਲੱਗ ਰਿਹਾ ਕਿ ਅਸੀਂ ਉਸ ਇਨਸਾਨ ਲਈ ਆਵਾਜ਼ ਤੱਕ ਨਹੀਂ ਚੱਕਣ ਦੇ ਰਹੀ ਸਰਕਾਰ। ਮਤਲਬ ਸਾਨੂੰ ਸਾਡੀ ਆਵਾਜ਼ ਬੰਦ ਕਰਨ ਤੇ ਲੱਗਿਆ, ਫਿਰ ਕਾਹਦੀ ਡੈਮੋਕ੍ਰੇਸੀ? ਫਿਰ ਵੋਟ ਹੀ ਬੰਦ ਕਰ ਦਿਓ। ਅਸੀਂ ਵੋਟ, ਮਤਲਬ ਆਬਵੀਅਸ ਹੀ ਗੱਲ ਹੈ, ਤੁਸੀਂ ਬੋਲ ਹੀ ਦਿੱਤਾ ਕਿ ਹੁਣ ਮੈਂ ਸੀਐਮ ਆ, ਹੁਣ ਕੋਈ ਮਤਲਬ ਹੁਣ ਕੋਈ ਲੋਕਤੰਤਰ ਨਹੀਂ ਹੈ, ਹੁਣ ਕੋਈ ਡੈਮੋਕ੍ਰੇਸੀ ਨਹੀਂ ਹੈ, ਹੁਣ ਕੁਝ ਵੀ ਨਹੀਂ ਹੈ, ਸਾਡੀ ਲਿਬਰਟੀ ਲੈ ਲਈ ਤੁਸੀਂ, ਹੈ ਨਾ? ਤੇ ਫਿਰ ਬੈਟਰ ਹੈ ਫਿਰ ਹੁਣ ਬੰਦ ਕਰ ਦਿਓ ਤੁਸੀਂ, ਕਿਉਂਕਿ ਹੱਕ ਤਾਂ ਤੁਸੀਂ ਲੈ ਹੀ ਲਿਆ। ਪੰਜਾਬ ਆਪਣੇ ਪੰਜਾਬ ਵਰਗਾ ਨਹੀਂ ਲੱਗ ਰਿਹਾ, ਪਹਿਲਾਂ ਵਰਗਾ ਨਹੀਂ ਲੱਗ ਰਿਹਾ।
ਪੰਜਾਬ ਦਾ ਹਿੱਸਾ ਸੰਗਰੂਰ ਵੀ ਹੈ, ਸੰਗਰੂਰ ਕੋਈ ਬਾਹਰ ਤਾਂ ਪੈਂਦਾ ਨਹੀਂ, ਪਰ ਅੱਜ ਕਿਤੇ ਨਾ ਕਿਤੇ ਲੋਕ ਮਹਿਸੂਸ ਕਰ ਰਹੇ ਆ ਕਿ ਸੰਗਰੂਰ ਕਿਤੇ ਟਾਪੂ ਤਾਂ ਨਹੀਂ ਕਿ ਸਾਨੂੰ ਵੀਜ਼ਾ ਲੈਣਾ ਪਵੇਗਾ ਫਿਰ ਅਸੀਂ ਐਂਟਰ ਹੋਵਾਂਗੇ।
ਆਬਵੀਅਸ ਹੀ ਗੱਲ ਹੈ, ਮਤਲਬ ਇਹ ਅਜੀਬ ਲੱਗ ਰਿਹਾ ਹੈ ਕਿ ਅਸੀਂ ਸਿਰਫ ਇੱਧਰੋਂ ਸੰਗਰੂਰ ਜਾਣਾ ਹੈ, ਚੰਡੀਗੜ੍ਹ ਤੋਂ ਸੰਗਰੂਰ ਤੱਕ ਪਹੁੰਚਣਾ ਹੈ, ਉਹ ਇੰਨਾ ਦੂਰ ਲੱਗ ਰਿਹਾ ਨਾ ਇਸ ਟਾਈਮ ਕਿ ਉੱਥੇ ਤੱਕ ਕਿੱਦਾਂ ਪਹੁੰਚਿਆ। ਇੰਨੇ ਟੋਲ, ਇੰਨੇ ਨਾਕੇ ਲੱਗੇ ਹੋਏ ਆ, ਨਾਰਮਲ ਇਨਸਾਨ ਵੀ ਅਗਰ ਉੱਥੇ ਜਾ ਰਿਹਾ, ਅਗਰ ਉੱਥੇ ਕਿਸਾਨ ਦਾ ਝੰਡਾ ਵੀ ਲੱਗਿਆ ਨਾ, ਤਾਂ ਉਹਨੂੰ ਵੀ ਰੋਕਿਆ ਜਾ ਰਿਹਾ। ਅਗਰ ਉੱਥੇ ਪਿੱਛੇ ਕਿਸਾਨ ਦਾ ਲੋਗੋ ਲੱਗਿਆ ਤਾਂ ਵੀ ਉਹ ਇਨਸਾਨ ਨੂੰ ਰੋਕ ਕੇ, ਕਿਉਂਕਿ ਪੁੱਛਿਆ ਜਾ ਰਿਹਾ ਵੀ ਤੁਸੀਂ ਜਾ ਕਿੱਥੇ ਰਹੇ ਹੋ, ਤੁਹਾਨੂੰ ਦੱਸਣਾ ਪੈ ਰਿਹਾ ਕਿ ਅਸੀਂ ਹੋਰ ਕਿੱਧਰ ਜਾ ਰਹੇ ਹਾਂ। ਮਤਲਬ ਅਸੀਂ ਆਪਣੇ ਪੰਜਾਬ 'ਚ ਹੀ ਨਹੀਂ ਘੁੰਮ ਪਾ ਰਹੇ, ਸਿਰਫ ਕਾਹਦੇ ਲਈ? ਕਿਉਂਕਿ ਅਸੀਂ ਉੱਥੇ ਪ੍ਰੋਟੈਸਟ ਕਰਨਾ ਸੀਗਾ ਜਾਂ ਲੋਕ ਉੱਥੇ ਪ੍ਰੋਟੈਸਟ ਕਰਨ ਲਈ ਖੜੇ। ਇਹ ਤਾਂ ਸਾਡਾ ਰਾਈਟ ਹੈ। ਅਗਰ ਸਪੋਜ਼ ਸਰਕਾਰ ਨਾਲ ਕੁਝ ਗਲਤ ਹੁੰਦਾ ਹੈ, ਸਰਕਾਰ ਪ੍ਰੋਟੈਸਟ ਕਰਦੀ ਹੈ ਕਿ ਨਹੀਂ ਕਰਦੀ ਹੈ? ਜਿੱਦਾਂ ਹੁਣ ਲਾਸਟ ਹੁਣ ਹੋਇਆ ਕਿ ਵੋਟਿੰਗਸ ਗਲਤ ਹੋ ਗਈਆਂ, ਹੈ ਨਾ? ਤੇ ਕੀ ਕੀ ਹੈ ਕਿ ਸਾਰਿਆਂ ਨੇ ਪ੍ਰੋਟੈਸਟ ਕੀਤਾ, ਆਪਣੀ ਆਵਾਜ਼ ਚੱਕੀ ਨਾ ਸੀਐਮ ਨੇ, ਤੇ ਅਸੀਂ ਆਪਣੀ ਆਵਾਜ਼ ਕਿਉਂ ਨਹੀਂ ਚੱਕ ਸਕਦੇ? ਜਦੋਂ
aam aadmi party ਵਾਲੇ ਤੇ ਦਿੱਲੀ ਗਏ ਕਿ ਬੀਜੇਪੀ ਧੱਕਾ ਕਰ ਰਹੀ ਸਾਡੇ ਨਾਲ, ਅਸੀਂ ਧਰਨਾ ਲਾਵਾਂਗੇ।
ਹਾਂ, ਜਦੋਂ ਉਹ ਆਪਣਾ ਪ੍ਰੋਟੈਸਟ ਕਰ ਸਕਦੇ ਆ, ਉਹ ਵੀ ਤਾਂ ਆਮ ਜਨਤਾ ਤੱਕ ਆਪਣੀ ਗੱਲ ਪਹੁੰਚਾ ਰਹੇ ਆ ਨਾ ਕਿ ਸਾਡੇ ਨਾਲ ਗਲਤ ਹੋ ਰਿਹਾ ਹੈ। ਤੇ ਜੇ ਸਾਡੇ ਨਾਲ ਗਲਤ ਹੋ ਰਿਹਾ, ਅਸੀਂ ਆਪਣੀ ਆਵਾਜ਼ ਕਿਉਂ ਨਹੀਂ ਪਹੁੰਚਾ ਸਕਦੇ? ਮਤਲਬ ਸਿਰਫ ਇਹਨਾਂ ਨੂੰ ਰਾਈਟ ਹੈ ਆਪਣੀ ਗੱਲ ਕਰਨ ਦਾ, ਸਾਨੂੰ ਕੋਈ ਰਾਈਟ ਨਹੀਂ ਆਪਣੀ ਗੱਲ ਕਰਨ ਦਾ। ਮੈਂ ਇਹ ਕਹੂੰਗੀ ਕਿ ਅੱਜ ਦਾ ਭਾਨਾ ਸਿੱਧੂ ਹੈ, ਹੋਰ ਵੀ ਬਹੁਤ ਸਾਰੇ ਲੋਕ ਹੋਣਗੇ ਜਿਹੜੇ ਪੰਜਾਬ 'ਚ ਰਹਿ ਕੇ ਨਹੀਂ ਧੱਕਾ ਬਰਦਾਸ਼ਤ ਕਰ ਪਾ ਰਹੇ ਹੋਣਗੇ ਤਾਂ ਲੜਨਗੇ, ਤੇ ਉਹਨਾਂ ਨੂੰ ਵੀ ਅੰਦਰ ਕਰ ਦਿੱਤਾ ਜਾਏਗਾ ਜਾਂ ਉਹਨਾਂ ਤੇ ਝੂਠੇ ਪਰਚੇ ਪਾ ਦਿੱਤੇ ਜਾਣਗੇ। ਅੱਜ ਭਾਨਾ ਸਿੱਧੂ ਹੈ, ਕੱਲ੍ਹ ਨੂੰ ਭਾਨਾ ਸਿੱਧੂ ਦੀ ਜਗ੍ਹਾ ਕੋਈ ਹੋਰ ਨਾਮ ਚੇਂਜ ਹੋ ਜਾਏਗਾ। ਹੈ ਤਾਂ ਪੰਜਾਬ ਦਾ ਨਾਗਰਿਕ ਨਾ, ਜੇ ਉਹਨੂੰ ਫੀਲ ਹੋਏਗਾ ਕਿ ਉਹਦੀ ਜਿਹੜੀ ਫਰੀਡਮ ਹੈ ਉਹ ਛਿੰਨੀ ਜਾ ਰਹੀ ਹੈ ਜਾਂ ਫਿਰ ਉਹ ਇੱਥੇ ਰਹਿ ਕੇ ਵੀ ਫ੍ਰੀ ਨਹੀਂ ਹੈ, ਤਾਂ ਫਿਰ ਉਹ ਲੜੇਗਾ। ਜਦੋਂ ਉਹ ਲੜੇਗਾ ਤੇ ਉਹਦੇ ਤੇ ਵੀ ਝੂਠੇ ਪਰਚੇ ਹੋਣਗੇ। ਮੈਂ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਤੁਹਾਨੂੰ ਲੜਨਾ ਹੁਣ ਬਣਦਾ ਹੈ। ਅਗਰ ਹੁਣ ਵੀ ਅਸੀਂ ਨਹੀਂ ਲੜੇ ਨਾ ਆਪਣੇ ਲਈ, ਤੇ ਫਿਰ ਮੈਂ ਕਹਿੰਦੀ ਹਾਂ ਤੁਹਾਨੂੰ, ਤੁਸੀਂ ਕੀ ਜਾਓਗੇ ਪੰਜਾਬ ਤੋਂ ਬਾਹਰ, ਤੁਹਾਨੂੰ ਭੇਜਿਆ ਹੀ ਪੰਜਾਬ ਤੋਂ ਬਾਹਰ ਜਾਏਗਾ। ਤੁਹਾਨੂੰ ਪੰਜਾਬ 'ਚ ਰਹਿ ਕੇ ਪੰਜਾਬ ਦੇ ਲੋਕ ਨਹੀਂ ਮਿਲਣਗੇ, ਪੰਜਾਬ ਦੀ ਜੋ ਫੀਲਿੰਗ ਹੈ ਨਾ ਪੰਜਾਬ ਦੀ, ਉਹ ਤੁਹਾਨੂੰ ਨਜ਼ਰ ਨਹੀਂ ਆਏਗੀ। ਇਹ ਸੱਚੀ ਤੁਹਾਨੂੰ ਐ ਲੱਗੂਗਾ ਵੀ ਯਾਰ ਹੁਣ ਇੱਧਰੋਂ ਚਲੇ ਹੀ ਜਾਣਾ ਚਾਹੀਦਾ ਹੈ। ਇਹ ਪੰਜਾਬ ਦੀ ਸਰਕਾਰ ਹੀ ਇੱਧਰੋਂ ਕੱਢ ਦੇਗੀ, ਤਾਂ ਬੈਟਰ ਹੈ ਕਿ ਅੱਜ ਲੜ ਲਈਏ। ਜਿਹੜੇ ਲੋਕ ਡਰਦੇ ਮਾਰੇ, ਪੁਲਿਸ ਤੋਂ ਡਰਦੇ ਮਾਰੇ ਅੰਦਰ ਬੈਠੇ ਆ, ਮੈਂ ਤੁਹਾਨੂੰ ਦੱਸਦਾ ਕਿ ਇਹ ਜਿਹੜਾ ਕਨਸਟੀਟਿਊਸ਼ਨ ਹੈ ਨਾ, ਇਹ ਫੋਰ ਪੀਪਲ ਹੈ। ਇਹ ਮਤਲਬ ਇਹ ਸਾਨੂੰ ਇਨਸਾਨ ਲਈ ਸਾਨੂੰ ਅੱਜ ਲੜਨਾ ਪਏਗਾ। ਜੇ ਅੱਜ ਅਸੀਂ ਲੜਨਾ ਬੰਦ ਕਰ ਦਿੱਤਾ, ਸਰਕਾਰ ਚਾਹੁੰਦੀ ਹੈ ਕਿ ਅਸੀਂ ਨਾ ਲੜੀਏ, ਸਰਕਾਰ ਚਾਹੁੰਦੀ ਹੈ ਕਿ ਅਸੀਂ ਘਰਾਂ 'ਚ ਬਹਿ ਜਾਈਏ, ਸਰਕਾਰ ਚਾਹੁੰਦੀ ਹੈ ਕਿ ਮਾਪਿਓ ਕਹਿਣ ਕਿ ਬੇਟਾ ਪੁਲਿਸ ਫੜ ਲੇਗੀ ਤੇ ਬਹਿ ਜਾਓ ਅੰਦਰ। ਮੈਂ ਕਹੂੰਗੀ ਮੇਰਾ ਤਾਂ ਚਲੋ ਥੋੜਾ ਅਮਾਉਂਟ ਸੀਗਾ, ਬਹੁਤ ਸਾਰੇ ਲੋਕਾਂ ਦੇ ਪੈਸੇ ਕਢਾਏ ਆ। ਪਲੀਜ਼ ਤੁਸੀਂ ਅੱਗੇ ਆ ਕੇ ਲੋਕਾਂ ਨੂੰ ਦੱਸੋ ਤੁਹਾਡੇ ਨਾਲ ਜੋ ਬੀਤਿਆ, ਕਿਉਂਕਿ ਸਰਕਾਰ ਇਹ ਗਲਤ ਫਹਿਮੀ ਲੋਕਾਂ ਦੇ ਅੰਦਰ ਵਾੜਦੀ ਰਹੇਗੀ ਕਿ ਉਹ 10,000 ਪਿੱਛੇ ਜਾਂ ਚੈਨੀ ਚੋਰੀ ਪਿੱਛੇ ਉਹ ਅੰਦਰ ਹੈ ਅੱਜ, ਹੈ ਨਾ? ਬਟ ਮੈਂ ਇਹ ਕਹੂੰਗੀ ਅੱਜ ਇਹ ਚੀਜ਼ ਸਾਨੂੰ ਸਾਰਿਆਂ ਨੂੰ ਪਤਾ ਲੱਗ ਗਈ ਹੈ ਕਿ ਇਹਦਾ ਮਤਲਬ ਇਹ ਹੈ ਕਿ ਜੋ ਅੱਜ ਪੰਜਾਬ 'ਚ ਨਸ਼ਾ ਹੈ ਨਾ, ਇਹ ਸਰਕਾਰ ਨੂੰ ਪਤਾ ਹੈ ਔਰ ਸਰਕਾਰ ਹੋਣ ਦੇ ਰਹੀ ਹੈ। ਕਿਉਂਕਿ ਅਗਰ ਸਰਕਾਰ ਇੰਨੀ ਅਲਰਟ ਹੈ ਔਰ ਅਗਰ ਸਰਕਾਰ ਸੱਚੀ ਉਹ ਚੀਜ਼ਾਂ ਨਹੀਂ ਚਾਹੁੰਦੀ ਸੀ ਨਾ, ਤਾਂ ਅੱਜ ਪਤਾ ਲੱਗ ਰਿਹਾ ਕਿ ਅੱਜ ਭਾਨਾ ਸਿੱਧੂ ਤੱਕ ਪਹੁੰਚਣ ਲਈ, ਪ੍ਰੋਟੈਸਟ ਲਈ ਇੰਨਾ ਕੁਝ ਕਰ ਸਕਦੀ ਹੈ, ਤੇ ਨਸ਼ਿਆਂ ਲਈ, ਗਲਤ ਚੀਜ਼ਾਂ ਲਈ ਉਹ ਸਰਕਾਰ ਕੀ ਕੁਝ ਕਰ ਸਕਦੀ ਸੀ, ਪਰ ਸਰਕਾਰ ਨੇ ਨਹੀਂ ਕੀਤਾ। ਅੱਜ ਇਹ ਪਤਾ ਲੱਗ ਰਿਹਾ ਹੈ, ਕਿਉਂਕਿ ਅਗਰ ਸੱਚੀ ਸਰਕਾਰ ਉਹਨਾਂ ਜਿਹੜੇ ਮੁੱਦਿਆਂ ਲਈ ਜਦੋਂ ਤੱਕ ਉਹ ਸੀਐਮ ਨਹੀਂ ਬਣੇ ਸੀ, ਜਦੋਂ ਤੱਕ ਉਹ ਲੜਦੇ ਰਹੇ ਆ ਨਾ, ਜੋ ਸੱਚੀ ਕਰਨਾ ਚਾਹੁੰਦੇ ਤਾਂ ਕਰ ਸਕਦੇ ਸੀ। ਅੱਜ ਇਹ ਪਤਾ ਲੱਗ ਰਿਹਾ ਕਿਉਂਕਿ ਉਹ ਲੋਕਾਂ ਨੂੰ ਰੋਕਣਾ ਚਾਹੁੰਦੇ ਸੀ, ਰੋਕ ਪਾ ਰਹੇ ਆ। ਅੱਜ ਧਰਨਾ ਨਹੀਂ ਲੱਗਿਆ, 2 ਦਿਨ ਪਹਿਲਾਂ ਵੀ ਨਹੀਂ ਲੱਗ ਪਾਇਆ, ਉਧਰੋਂ ਵੀ ਚੁਕਾ ਦਿੱਤੇ ਗਏ, ਅੱਜ ਵੀ ਚੁਕਾ ਦਿੱਤਾ। ਮਤਲਬ ਸਰਕਾਰ ਜੋ ਚਾਹੇ ਉਹ ਕਰ ਸਕਦੀ ਹੈ, ਉਹਦੇ ਕੋਲ ਪਾਵਰ ਹੈ, ਪਰ ਜਦੋਂ ਕਰਨ ਦੀ ਵਾਰੀ ਆਉਂਦੀ ਹੈ ਉਦੋਂ ਜਾਂ ਤਾਂ ਦਿੱਲੀ ਤੇ ਪਾ ਦਿੰਦੇ ਆ ਜਾਂ ਮੋਦੀ ਤੇ ਪਾ ਦਿੰਦੇ ਆ, ਉਦੋਂ ਨਹੀਂ ਕੁਝ ਕਰਦੇ, ਹੈਨਾ? ਤੇ ਅੱਜ ਤੁਸੀਂ ਇਹ ਦਿਖਾ ਰਹੇ ਹੋ ਕਿ ਤੁਸੀਂ ਆਪ ਹੀ ਪੰਜਾਬ ਲਈ ਨਹੀਂ ਖੜ ਰਹੇ, ਨਹੀਂ ਤਾਂ ਤੁਸੀਂ ਯੂਥ ਤੋਂ ਨਸ਼ਾ ਛੁਡਵਾ ਸਕਦੇ ਸੀ, ਤੁਸੀਂ ਬਹੁਤ ਕੁਝ ਕਰ ਸਕਦੇ ਸੀ। ਇਹ ਕੰਮ ਜੋ ਅੱਜ ਭਾਨਾ ਸਿੱਧੂ ਨੇ ਕੀਤਾ, ਇਹ ਕੰਮ ਵੀ ਤੁਸੀਂ ਕਰ ਸਕਦੇ ਸੀ, ਪਰ ਤੁਸੀਂ ਨਹੀਂ ਕੀਤਾ। ਤੁਸੀਂ ਕਹਿੰਦੇ ਹੋ ਵੀ ਇਹ ਤਾਂ ਇਹ ਕਾਨੂੰਨੀ ਤੌਰ ਤੇ ਹੋਏਗਾ, ਕਾਨੂੰਨੀ ਤੌਰ ਤੇ ਹੋ ਸਕਦਾ ਹੈ, ਪਰ ਕਾਨੂੰਨ ਥੋੜਾ ਸ਼ਾਰਟ ਤਾਂ ਕਰੋ। ਤੁਸੀਂ ਦੇਖੋ ਤਾਂ ਸਹੀ ਵੀ ਇਨਸਾਨ ਦੀ ਗਲਤੀ ਹੈ ਨਹੀਂ ਹੈ। ਤੁਸੀਂ ਇਨਸਾਨ ਦੀ ਗਲਤੀ ਨਹੀਂ ਵੀ ਹੁੰਦੀ, ਸਬੂਤ ਲੈ ਕੇ ਆਓ, ਸਬੂਤ ਲੈ ਕੇ ਆਓ ਕਰਦੇ ਕਰਦੇ ਉਹਦੀ ਅੱਧੀ ਉਮਰ ਕੱਢ ਦਿੰਦੇ ਹੋ। ਇਨਸਾਨ ਨੂੰ ਹੱਕ ਤਾਂ ਮਿਲਦਾ ਹੀ ਨਹੀਂ, ਫਿਰ ਵੀ ਉਹਨੂੰ ਨਹੀਂ ਪਤਾ ਹੁੰਦਾ ਵੀ ਉਹ ਕੇਸ ਲੜੇਗਾ, ਲਾਇਰ ਹਾਇਰ ਕਰੇਗਾ, ਇੰਨੇ ਪੈਸੇ ਲਗਾਏਗਾ, ਕਿ ਉਹ ਕੇਸ ਜਿੱਤੇਗਾ, ਕੀ ਸੱਚਾਈ ਦੀ ਜੀਤ ਹੋਏਗੀ। ਇੱਕ ਇਨਸਾਨ ਨੂੰ ਪਤਾ ਹੀ ਨਹੀਂ ਹੁੰਦਾ ਇਹ ਗੱਲ ਦਾ। ਫਿਰ ਬੰਦਾ ਕੀ ਸੋਚਦਾ ਹੈ ਕਿ ਯਾਰ ਜਿੰਨੇ ਪੈਸੇ ਅਸੀਂ ਲਾਇਰ ਨੂੰ ਦੇਵਾਂਗੇ, ਜਿੰਨਾ ਟਾਈਮ ਅਸੀਂ ਵੇਸਟ ਕਰਾਂਗੇ, ਚਲੋ ਖਾ ਲਏ, ਮਤਲਬ ਉਹਨਾਂ ਨੇ ਪੈਸੇ ਖਾ ਲਏ ਏਜੰਟਸ ਨੇ, ਛੱਡੋ, ਅੱਗੇ ਵਧੋ, ਇਹ ਕਰਦਾ ਹੈ। ਔਰ ਤੁਸੀਂ ਇਹ ਮਜਬੂਰ ਕਰ ਰਹੇ ਹੋ ਇਨਸਾਨ ਨੂੰ ਨਾ ਕਿ ਆਪਣੇ ਹੱਕ ਛੱਡ ਰਿਹਾ ਹੈ।
ਅੱਜ ਭਾਨਾ ਸਿੱਧੂ ਨਾਲ ਗਲਤ ਹੋ ਰਿਹਾ ਹੈ, ਉਹਦੀ ਦਾਦੀ, ਤੁਸੀਂ ਉਹਨਾਂ ਦੀ ਹਾਲਤ ਦੇਖ ਸਕਦੇ ਹੋ, ਉਹਨਾਂ ਦੇ ਘਰ ਹੋਰ ਕੋਈ ਨਹੀਂ ਹੈ ਨਾ। ਉਹ ਮਤਲਬ ਉਹ ਬੱਚੇ ਕਰਕੇ, ਉਹ ਜਿਹੜਾ ਪੰਜਾਬ ਲਈ ਖੜਿਆ, ਲੋਕਾਂ ਲਈ ਖੜਿਆ ਹੈ ਨਾ, ਉਹਦੇ ਕਰਕੇ ਉਹਦੀ ਫੈਮਿਲੀ ਨੂੰ ਟੌਰਚਰ ਹੋ ਰਿਹਾ।
ਇੱਕ ਮੇਰਾ ਆਖਰੀ ਸਵਾਲ ਹੈ, ਤੁਹਾਡੇ ਦਿਲ ਦੀ ਜੋ ਗੱਲ ਹੈ, ਜੋ ਮਨ ਦੀ ਗੱਲ ਹੈ, ਤੁਸੀਂ ਜੋ ਤੁਹਾਡੇ ਬੋਲਣ ਤੋਂ ਪਤਾ ਲੱਗ ਰਿਹਾ ਕਿ ਲੋਕ ਕਿੰਨੇ ਦੁਖੀ ਹੋਣਗੇ, ਤੁਹਾਡੇ ਜ਼ਰੀਏ ਸਮਝਿਆ ਜਾ ਸਕਦਾ। ਸਵਾਲ ਇਹ ਕਿ ਜੇ ਮੁੱਖ ਮੰਤਰੀ ਦੇ ਰਿਹਾਇਸ਼ ਦਾ ਘਿਰਾਓ 3 ਫਰਵਰੀ ਵਾਲਾ ਸਫਲ ਨਹੀਂ ਹੋਣ ਦਿੱਤਾ ਸਰਕਾਰ ਨੇ, ਰੁਕਾਵਟਾਂ ਪਾਤੀਆਂ, ਬਹੁਤ ਕੁਝ ਕਰ ਦਿੱਤਾ, ਕੀ ਇਹਦਾ ਮਤਲਬ ਲੜਾਈ ਇੱਥੇ ਅੱਜ ਖਤਮ ਹੈ ਜਾਂ ਅੱਗੇ ਵੀ ਬਾਕੀ ਹੈ?
ਲੜਾਈ ਲੋਕਾਂ ਤੇ ਡਿਪੈਂਡ ਕਰਦੀ ਹੈ। ਮੈਂ ਇਹ ਕਹੂੰਗੀ ਕਿ ਅੱਜ ਭਾਨਾ ਸਿੱਧੂ ਹੈ, ਕੱਲ ਦੇਖਿਆ ਜਾਏ ਤਾਂ ਦੀਪ ਸਿੱਧੂ ਸੀ, ਲੋਕ ਨਹੀਂ ਉੱਠੇ। ਫਿਰ ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਨੂੰ ਗੈਂਗਸਟਰ ਬਣਾ ਦਿੱਤਾ ਗਿਆ ਹੈ ਨਾ, ਉਹ ਵੀ ਆਪਣੇ ਸੁਪਨਿਆਂ ਲਈ ਲੜਿਆ ਸੀ ਇਨਸਾਨ, ਠੀਕ ਹੈ। ਅੱਜ ਉਹਨਾਂ ਨੂੰ ਕਹਿ ਦਿੱਤਾ ਕਿ ਇਹ ਜ਼ਬਰਦਸਤੀ ਏਜੰਟਸ ਨੂੰ ਮਾਰ ਕੁੱਟ ਕੇ ਪੈਸਾ ਲੈ ਰਹੇ ਆ, ਇਹ ਕਹਿ ਦਿੱਤਾ, ਚੈਨੀ ਚੋਰੀ ਦਾ ਕੇਸ ਪਾ ਦਿੱਤਾ, 10,000 ਦਾ ਕੇਸ ਪਾ ਦਿੱਤਾ, ਠੀਕ ਹੈ, ਤੁਸੀਂ ਕਰ ਲਿਆ। ਅੱਜ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਸਿਰਫ ਅੱਜ ਭਾਨਾ ਸਿੱਧੂ ਹੀ ਸੀ, ਅੱਗੇ ਹੋਰ ਲੋਕ ਨਹੀਂ ਆਣਗੇ? ਜਿਹੜਾ ਪੰਜਾਬ ਦਾ ਯੂਥ ਹੈ, ਅਗਰ ਉਹਨੂੰ ਲੱਗੇਗਾ ਕਿ ਉਹਦੇ ਨਾਲ ਧੱਕਾ ਹੋ ਰਿਹਾ ਹੈ, ਉਹ ਲੜੇਗਾ। ਕਦੋਂ ਤੱਕ ਰੋਕਦੇ ਰਹਿਣਗੇ ਔਰ ਕਦੋਂ ਤੱਕ ਤੁਹਾਨੂੰ ਇਸ ਲੋਕਾਂ ਨੂੰ ਇਹ ਫੀਲ ਹੁੰਦਾ ਰਹੇਗਾ ਕਿ ਜਦੋਂ ਤੱਕ ਸਾਡੇ ਬੱਚੇ ਤੇ ਨਹੀਂ ਹੋਏਗੀ, ਉਦੋਂ ਤੱਕ ਅਸੀਂ ਨਹੀਂ ਲੜਾਂਗੇ? ਮੈਂ ਕਹਿੰਦੀ ਅੱਜ ਕਿਸੇ ਦੇ ਬੱਚੇ ਤੇ ਹੋ ਰਿਹਾ, ਅੱਜ ਸਾਰੇ ਲੜਨ ਲੱਗ ਜਾਣ ਨਾ, ਸਰਕਾਰ ਦੀ ਹਿੰਮਤ ਨਹੀਂ ਹੋਏਗੀ ਕਿ ਉਹ ਤੁਹਾਡੇ ਬੱਚਿਆਂ ਤੱਕ ਗੱਲ ਆਣ ਦੇ ਦੇਵੇ। ਸਰਕਾਰ ਡਰਨਾ ਬੰਦ ਕਰ ਦੇਗੀ ਅੱਜ ਅਗਰ ਲੋਕ ਡਰ ਗਏ। ਡਿਪੈਂਡ ਕਰਦਾ ਕਿ ਅੱਜ ਅਸੀਂ ਡਰ ਕੇ ਅੰਦਰ ਬਹਿ ਜਾਂਦੇ ਆ ਜਾਂ ਫਿਰ ਅਸੀਂ ਆਪਣੇ ਹੱਕ ਲਈ ਲੜਦੇ ਆ। ਅਸੀਂ ਮਾਰਕੁੱਟ ਨਹੀਂ ਕਰ ਰਹੇ, ਅਸੀਂ ਕੋਈ ਕ੍ਰਾਈਮ ਨਹੀਂ ਕਰ ਰਹੇ, ਅਸੀਂ ਕਿਸੇ ਨਾਲ ਗਲਤ ਨਹੀਂ ਕਰ ਰਹੇ, ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਆਪਣੀ ਆਵਾਜ਼ ਰੱਖ ਰਹੇ ਹਾਂ। ਸਾਡੇ ਨਾਲ ਸਰਕਾਰ ਗੱਲ ਕਰੇ, ਸਰਕਾਰ ਦੱਸੇ ਨਾ ਉਹਨਾਂ ਨੂੰ ਕੀ ਗਲਤ ਲੱਗਿਆ ਵੀ ਅਗਰ ਉਹ ਏਜੰਟਸ ਤੋਂ ਪੈਸੇ ਕਢਵਾ ਰਹੇ ਸੀ, ਇਹ ਸਰਕਾਰ ਕਰ ਲੈਂਦੀ, ਸਰਕਾਰ ਨੇ ਨਹੀਂ ਕੀਤਾ ਨਾ। ਤੇ ਅੱਜ ਅਗਰ ਉਹ ਕਰ ਰਹੇ ਆ, ਉਹਨਾਂ ਨੂੰ ਕੀ ਗਲਤ ਲੱਗ ਰਿਹਾ, ਪ੍ਰੂਫਸ ਦੇਣ। ਸਾਡੇ ਤੋਂ ਪ੍ਰੂਫਸ ਲੈਂਦੇ ਆ ਨਾ, ਸਾਨੂੰ ਪ੍ਰੂਫ ਦੇਣ ਕਿ ਉਸ ਇਨਸਾਨ ਨੂੰ ਕਿਵੇਂ ਅੰਦਰ ਕਰ ਦਿੱਤਾ। ਉਹ ਏਜੰਟਸ ਦਾ ਬੈਕਗ੍ਰਾਉਂਡ ਚੈੱਕ ਕਰਨ ਕਿ ਉਹਦੇ ਕੋਲ ਲਾਇਸੈਂਸ ਹੈ। ਪੰਜਾਬ 'ਚ ਲੋਕ ਬਿਨਾਂ ਲਾਇਸੈਂਸ ਤੋਂ ਖੋਲ ਕੇ ਬੈਠੇ ਇਮੀਗ੍ਰੇਸ਼ਨ ਆਫਿਸ ਇੰਨੇ ਈਜ਼ੀਲੀ ਬਿਨਾਂ ਡਰ ਤੋਂ, ਕਿ ਇਹ ਸਰਕਾਰ ਨੂੰ ਨਜ਼ਰ ਨਹੀਂ ਆ ਰਿਹਾ? ਉਹਨਾਂ ਤੇ ਕਾਰਵਾਈ ਨਹੀਂ ਹੋ ਰਹੀ, ਉਸ ਇਨਸਾਨ ਤੇ ਕਾਰਵਾਈ ਹੋ ਰਹੀ ਹੈ ਜੋ ਪੈਸੇ ਕਢਵਾ ਰਿਹਾ ਸੀ। ਔਰ ਮੈਂ ਤੁਹਾਨੂੰ ਲਾਈਵ ਮੈਂ ਦੱਸਦੀ ਆ, ਮੈਂ ਫੇਸ ਕੀਤਾ ਹੈ, ਕੁਝ ਨਹੀਂ ਕਰਦੇ ਸੀ ਉਹ, ਲੜਦੇ ਨਹੀਂ ਸੀ, ਕੋਈ ਕੁੱਟਮਾਰ ਨਹੀਂ ਕਰਦੇ ਸੀ, ਉਹ ਸਿਰਫ ਇਹ ਚੀਜ਼ ਦਾ ਡਰਾਵਾ ਦਿੰਦੇ ਸੀਗੇ ਕਿ ਅਸੀਂ ਧਰਨਾ ਲਾ ਕੇ ਬੈਠਾਂਗੇ। ਔਰ ਤੁਹਾਨੂੰ ਪਤਾ ਹੈ ਕਿ ਉਹਨਾਂ ਨੂੰ ਪਤਾ ਹੁੰਦਾ ਸੀ ਏਜੰਟਸ ਨੂੰ ਕਿ ਅਸੀਂ ਗਲਤ ਕਰ ਰਹੇ ਹਾਂ, ਉਹ ਸਿਰਫ ਧਰਨੇ ਤੋਂ ਡਰਦੇ ਸੀ ਕਿ ਸਾਡੀ ਰੈਪਿਊਟੇਸ਼ਨ ਖਰਾਬ ਹੋ ਜਾਏਗੀ, ਉਹ ਤਾਂ ਪੈਸੇ ਵਾਪਸ ਕਰਦੇ ਸੀ।
ਤਾਂ ਉਹ ਲੋਕ ਹਾਲੇ ਵੀ ਬੋਲਣ ਵਾਲੇ ਬਚੇ ਨੇ ਜਿਹੜੇ ਇਕੱਲਾ ਭਾਨਾ ਸਿੱਧੂ ਕਰਕੇ ਨਹੀਂ, ਵੈਸੇ ਵੀ ਬੜੇ ਸਤਾਏ ਹੋਏ ਆ। ਸਰਕਾਰ ਦਾ ਸ਼ਾਇਦ ਇਹ ਭੁਲੇਖਾ ਹੋਵੇਗਾ ਕਿ ਜੇ ਇੱਕ ਧਰਨਾ ਰੋਕ ਦਿੱਤਾ ਗਿਆ, ਇੱਕ ਮੁਜ਼ਾਹਰਾ ਰੋਕ ਦਿੱਤਾ ਗਿਆ ਤੇ ਲੋਕ ਘਰਾਂ 'ਚ ਬਹਿ ਜਾਣਗੇ, ਪਰ ਹਾਲੇ ਵੀ ਲੋਕ ਬਾਕੀ ਨੇ ਜਿਹੜੇ ਆਪਣੀ ਆਜ਼ਾਦੀ ਲਈ, ਆਪਣੇ ਹੱਕਾਂ ਦੀ ਖਾਤਰ ਬੋਲਣਾ ਪਸੰਦ ਕਰ ਰਹੇ ਨੇ। ਤੇ ਬੋਲਣਾ ਇਸ ਕਰਕੇ ਵੀ ਜ਼ਰੂਰੀ ਅੱਜ ਦੀ ਘੜੀ ਹੋ ਗਿਆ ਕਿ ਤੁਹਾਡੇ ਹੱਕ ਨਾ ਖੋਏ ਜਾਣ, ਡੈਮੋਕ੍ਰੇਸੀ ਦਾ, ਲੋਕਤੰਤਰ ਦਾ ਘਾਣ ਨਾ ਕੀਤਾ ਜਾਵੇ, ਕਤਲ ਨਾ ਕੀਤਾ ਜਾਵੇ। ਜਦੋਂ aam aadmi party ਜਿਹੜੀ ਸੱਤਾ ਦੇ ਵਿੱਚ ਹੈ, ਜਦੋਂ ਉਹਨਾਂ ਦੇ ਹੱਕ ਦੇ ਉੱਤੇ ਡਾਕਾ ਵੱਜਦਾ ਤੇ ਦਿੱਲੀ ਵੱਲ ਰੁਖ ਕਰਦੇ ਨੇ।
ਜਦੋਂ ਉਹ ਲੋਕਾਂ ਦੇ ਹੱਕ ਖੋਹਦੇ ਨੇ ਤੇ ਉਹ ਕਹਿੰਦੇ ਆ ਕਿ ਅਸੀਂ ਕਾਨੂੰਨ ਵਿਵਸਥਾ ਨੂੰ ਕਾਇਮ ਕਰਕੇ ਰੱਖਣਾ ਹੈ। ਤਾਂ ਹੁਣ ਇਹ ਜਿਹੜਾ ਕੁਝ ਚੱਲ ਰਿਹਾ ਪੰਜਾਬ ਦੇ ਅੰਦਰ, ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਤੁਸੀਂ ਕੀ ਸੋਚਦੇ ਹੋ? ਆਪਣੀ ਆਪਣੀ ਰਾਏ, ਆਪਣੇ ਆਪਣੇ ਸੁਝਾਅ ਸਾਂਝੇ ਕਰ ਸਕਦੇ ਹੋ ਕਿ ਤੁਹਾਡਾ ਸਰਕਾਰ ਦੇ ਪ੍ਰਤੀ ਕੀ ਰੁਖ ਹੈ, ਕੀ ਰਵੱਈਆ ਹੈ। ਆਪਣੀ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਤੇ ਫਿਲਹਾਲ ਬਣੇ ਰਹੋ ABC Punjab ਦੇ ਨਾਲ। ਅਸੀਂ ਕੋਸ਼ਿਸ਼ ਕਰਾਂਗੇ ਕਿ ਅੱਜ ਦਿਨ ਭਰ ਦੇ ਵਿੱਚ ਜੋ ਜੋ ਹੋ ਰਿਹਾ ਹੈ, ਸਾਰੀ ਸੱਚਾਈ ਤੁਹਾਡੇ ਸਾਹਮਣੇ ਰੱਖ ਦਿੱਤੀ ਜਾਵੇ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Sangrur.